ਸਤਿ ਸ਼੍ਰੀ ਅਕਾਲ ਜੀ। ਅੱਜ ਜਦੋਂ ਆਪਾਂ ਕੁਝ ਵੀ ਲਿਖਣਾ ਹੋਵੇ ਤਾਂ ਅਸੀਂ ਕਾਗਜ਼ ਦੇ ਉੱਪਰ ਪੈਨ ਪੈਨਸਲ ਦੇ ਨਾਲ ਲਿਖ ਲੈਂਦੇ ਹਾਂ ਤੇ ਇਹ ਜੋ ਕਾਗਜ਼ ਹੈ ਇਹ ਸਾਨੂੰ ਬਾਜ਼ਾਰਾਂ ਦੇ ਵਿੱਚੋਂ ਆਮ ਹੀ ਮਿਲ ਜਾਂਦਾ ਹੈ, ਇਸ ਦੀਆਂ ਕਾਪੀਆਂ ਸਾਨੂੰ ਮਿਲ ਜਾਂਦੀਆਂ ਨੇ। ਤੇ ਇਹ ਜੋ ਕਾਗਜ਼ ਹੈ ਇਹ ਫੈਕਟਰੀਆਂ ਦੇ ਵਿੱਚ ਮਸ਼ੀਨਾਂ ਦੇ ਨਾਲ ਤਿਆਰ ਹੁੰਦਾ ਹੈ। ਤੇ ਪਰ ਜਦੋਂ ਆਪਾਂ ਪੁਰਾਤਨ ਸਮੇਂ ਦੀ ਗੱਲ ਕਰੀਏ ਤਾਂ ਉਦੋਂ ਇਹ ਕਾਗਜ਼ ਦੀਆਂ ਫੈਕਟਰੀਆਂ ਨਹੀਂ ਹੁੰਦੀਆਂ ਸਨ। ਉਦੋਂ ਇਸ ਕਾਗਜ਼ ਨੂੰ ਦਰੱਖਤਾਂ ਦੀਆਂ ਛਿੱਲਾਂ ਤੋਂ ਬਣਾਇਆ ਜਾਂਦਾ ਸੀ ਤੇ ਲੋਕ ਇਸ ਨੂੰ ਆਪਣੇ ਹੱਥਾਂ ਦੇ ਨਾਲ ਬਣਾਉਂਦੇ ਸਨ। ਤੇ ਇਸੇ ਤਰ੍ਹਾਂ ਦਾ ਹੀ ਇੱਕ ਰੁੱਖ ਹੈ ਜਿਸ ਰੁੱਖ ਦਾ ਨਾਮ ਹੈ ਭੋਜ ਪੱਤਰ। ਤੇ ਇਹ ਜੋ ਭੋਜ ਪੱਤਰ ਦਾ ਬ੍ਰਿੱਛ ਹੈ ਇਹ ਹਿਮਾਚਲ ਦੇ ਵਿੱਚ ਜਾਂ ਪਹਾੜੀ ਇਲਾਕਿਆਂ ਦੇ ਵਿੱਚ ਹੁੰਦਾ ਹੈ ਤੇ ਇਸ ਦਾ ਜੋ ਛਿਲਕਾ ਹੁੰਦਾ ਹੈ ਉਹ ਬਿਲਕੁਲ ਸਫੈਦ ਚਿੱਟਾ ਬਿਲਕੁਲ ਕਾਗਜ਼ ਦੇ ਵਰਗਾ ਹੁੰਦਾ ਹੈ। ਤੇ ਇਸ ਦੀ ਛਿੱਲ ਨੂੰ ਉਤਾਰ ਕੇ ਉਸ ਦੇ ਉੱਪਰ ਪੁਰਾਤਨ ਸਮੇਂ ਦੇ ਵਿੱਚ ਗ੍ਰੰਥ ਲਿਖੇ ਜਾਂਦੇ ਸਨ। ਤੇ ਕਈ ਹਿੰਦੂ ਧਰਮ ਦੇ ਸ਼ਾਸਤਰਾਂ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਭੋਜ ਪੱਤਰਾਂ ਦੇ ਉੱਪਰ ਜੇ ਗ੍ਰੰਥ ਲਿਖੀਏ ਤਾਂ ਉਹ ਬੜੇ ਉੱਤਮ ਮੰਨੇ ਜਾਂਦੇ ਹਨ। ਤੇ ਇਹ ਜੋ ਇਸ ਦਾ ਛਿਲਕਾ ਹੁੰਦਾ ਹੈ ਇਹ ਕਈ ਹਜ਼ਾਰ ਸਾਲਾਂ ਤੱਕ ਖਰਾਬ ਨਹੀਂ ਹੁੰਦਾ। ਤੇ ਅੱਜ ਵੀ ਜੇ ਆਪਾਂ ਦੇਖੀਏ ਤਾਂ ਬਹੁਤ ਪੁਰਾਤਨ ਲਿਖੇ ਹੋਏ ਗ੍ਰੰਥ ਸਾਨੂੰ ਭੋਜ ਪੱਤਰਾਂ ਦੇ ਉੱਪਰ ਜੋ ਲਿਖੇ ਗਏ ਨੇ ਉਹ ਅੱਜ ਵੀ ਮੌਜੂਦ ਨੇ। ਤੇ ਇਹਨਾਂ ਹੀ ਭੋਜ ਪੱਤਰ ਦੇ ਬ੍ਰਿੱਛ ਦੇ ਉੱਪਰ, ਦਰਖਤ ਦੇ ਉੱਪਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇੱਕ kavita ਲਿਖੀ ਹੈ। ਤੇ ਇਸ kavita ਦੇ ਵਿੱਚ ਉਹ ਲਿਖ ਰਹੇ ਨੇ ਕਿ ਜਦੋਂ ਸੁਰਸਤੀ ਅਰਸ਼ੋਂ ਆ ਕੇ ਵਿੱਦਿਆ ਪ੍ਰਗਟ ਕੀਤੀ। ਸੁਰਸਤੀ ਜੋ ਹੈ ਸਰਸਵਤੀ, ਇਹ ਹਿੰਦੂ ਧਰਮ ਦੇ ਵਿੱਚ ਇੱਕ ਦੇਵੀ ਹੈ ਤੇ ਮੰਨਿਆ ਜਾਂਦਾ ਹੈ, ਇਸ ਨੂੰ ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਹਿੰਦੂ ਧਰਮ ਦੇ ਕਿ ਇਹ ਵਿੱਦਿਆ ਦੀ ਦੇਵੀ ਹੈ ਤੇ ਇਸ ਨੇ ਵਿੱਦਿਆ ਪ੍ਰਗਟ ਕੀਤੀ। ਤੇ ਉਹ ਕਹਿ ਰਹੇ ਨੇ ਕਿ ਜਦੋਂ ਸਰਸਵਤੀ ਨੇ ਅਰਸ਼ਾਂ ਤੋਂ ਆ ਕੇ ਵਿੱਦਿਆ ਨੂੰ ਪ੍ਰਗਟ ਕੀਤਾ, ਤੂੰ ਸ਼ੀਸ਼ਾ ਸੈਂ ਜਿਸ ਦੇ ਉੱਤੇ ਪਰੀ ਉਤਾਰ ਉਹ ਲੀਤੀ, ਕਿ ਤੂੰ ਇੱਕ ਸ਼ੀਸ਼ੇ ਦੇ ਵਰਗਾ ਸੀ ਭੋਜ ਪੱਤਰ ਦੇ ਬ੍ਰਿੱਛ, ਤੇ ਤੂੰ ਉਸ ਪਰੀ ਨੂੰ, ਉਸ ਵਿੱਦਿਆ ਨੂੰ ਤੂੰ ਆਪਣੇ ਉੱਪਰ ਉਤਾਰ ਲਿੱਤਾ ਕਿ ਤੈਨੂੰ ਪੁਰਾਤਨ ਸਮੇਂ ਦੇ ਵਿੱਚ ਗ੍ਰੰਥਾਂ ਨੂੰ ਲਿਖਣ ਦੇ ਲਈ, ਵਿੱਦਿਆ ਨੂੰ ਲਿਖਣ ਦੇ ਲਈ ਵਰਤਿਆ ਜਾਣ ਲੱਗ ਗਿਆ। ਸਦੀਆਂ ਰਿਹਾ ਨੂਰ ਦਾ ਦਾਤਾ, ਦਿਲ ਦਿਮਾਗ ਰੁਸ਼ਨਾਂਦਾ। ਉਹ ਕਹਿੰਦੇ ਨੇ ਕਿ ਤੂੰ ਨੂਰ ਦਾ ਦਾਤਾ ਰਿਹਾ ਕਈ ਸਦੀਆਂ ਤੱਕ। ਨੂਰ ਆਪਾਂ ਕਹਿ ਦਿੰਨੇ ਆ ਰੌਸ਼ਨੀ ਨੂੰ, ਚਮਕ ਨੂੰ, ਪ੍ਰਕਾਸ਼ ਨੂੰ, ਕਿ ਤੂੰ ਕਈ ਸਦੀਆਂ ਦੇ ਵਿੱਚ ਨੂਰ ਦਾ ਦਾਤਾ ਰਿਹਾ, ਤੂੰ ਵਿੱਦਿਆ ਨੂੰ ਪ੍ਰਗਟ ਕਰਦਾ ਰਿਹਾ, ਵਿੱਦਿਆ ਨੂੰ ਲਿਖਣ ਦੇ ਲਈ ਤੈਨੂੰ ਵਰਤਿਆ ਜਾਣ ਲੱਗ ਗਿਆ। ਲੋਕੀ ਤੇਰੇ ਤੋਂ ਵਿੱਦਿਆ ਨੂੰ ਪੜ੍ਹਦੇ ਸਨ, ਸਿੱਖਦੇ ਸਨ ਤੇ ਤੂੰ ਦਿਲ ਨੂੰ ਤੇ ਦਿਮਾਗ ਨੂੰ ਰੌਸ਼ਨ ਕਰਦਾ ਸੀ। ਕਦੇ ਹਸਾਨ ਜਤਾਇਆ ਨਾ ਤੂੰ, ਚੁੱਪ ਮੋਹਰ ਮੂੰਹ ਸੀਤੀ। ਹਸਾਨ ਮਤਲਬ ਅਹਿਸਾਨ, ਕਿ ਤੂੰ ਕਦੇ ਆਪਣਾ ਅਹਿਸਾਨ ਨਹੀਂ ਜਤਾਇਆ ਕਿਉਂਕਿ ਤੂੰ ਐਡਾ ਵੱਡਾ ਪਰਉਪਕਾਰ ਕਈ ਸਦੀਆਂ ਤੋਂ ਕਰਦਾ ਆ ਰਿਹਾ ਸੀ, ਪਰ ਤੂੰ ਕਦੇ ਵੀ ਆਪਣਾ ਅਹਿਸਾਨ ਨਹੀਂ ਜਤਾਇਆ। ਤੂੰ ਆਪਣੇ ਮੂੰਹ ਦੇ ਉੱਪਰ ਚੁੱਪ ਦੀ ਮੋਹਰ ਜਿਹੜੀ ਹੈ ਉਹ ਲਗਾਈ ਰੱਖੀ। ਮੋਹਰ ਕਿਹਨੂੰ ਕਹਿੰਦੇ ਨੇ? ਜਿਵੇਂ ਘੋੜਿਆਂ ਦੇ ਉੱਪਰ ਜਾਂ ਮੱਝਾਂ ਗਾਵਾਂ ਦੇ ਮੂੰਹ ਦੇ ਉੱਪਰ ਨਾ ਇੱਕ ਰੱਸਾ ਬੰਨਿਆ ਜਾਂਦਾ ਹੈ, ਉਸ ਨੂੰ ਆਪਾਂ ਮੋਹਰ ਕਹਿ ਦਿੰਦੇ ਹਾਂ। ਤੇ ਉਹ ਉਵੇਂ ਹੀ ਕਹਿ ਰਹੇ ਨੇ ਕਿ ਤੂੰ ਆਪਣੇ ਮੂੰਹ ਦੇ ਉੱਪਰ ਭੋਜ ਪੱਤਰ ਦੇ ਜੋ ਬ੍ਰਿਛ ਹੈ, ਤੂੰ ਆਪਣੇ ਮੂੰਹ ਦੇ ਉੱਪਰ ਚੁੱਪ ਦੀ ਮੋਹਰ, ਚੁੱਪ ਦਾ ਰੱਸਾ ਤੂੰ ਬੰਨੀ ਰੱਖਿਆ ਹੈ ਤੇ ਤੂੰ ਆਪਣਾ ਅਹਿਸਾਨ ਕਦੇ ਵੀ ਜਤਾਇਆ ਨਹੀਂ। ਤੇ ਆਓ ਆਪਾਂ ਵੀ ਅੱਜ ਇਸ kavita ਤੋਂ ਸਬਕ ਲਈਏ ਤੇ ਇਸ ਦੁਨੀਆ ਦੇ ਉੱਪਰ ਅਸੀਂ ਜਿੰਨੇ ਵੀ ਚੰਗੇ ਜਾਂ ਭਲਾਈ ਦੇ ਕੰਮ ਕਰੀਏ, ਦੁਨੀਆ ਦੇ ਦਿਲਾਂ ਤੇ ਦਿਮਾਗਾਂ ਨੂੰ ਰੁਸ਼ਨਾਈਏ, ਪਰ ਕਦੇ ਵੀ ਆਪਣੇ ਅੰਦਰ ਹਉਮੈ ਮੈਂ ਦਾ ਭਾਵ ਨਾ ਲੈ ਕੇ ਆਈਏ ਤੇ ਦੁਨੀਆ ਨੂੰ ਆਪਣਾ ਅਹਿਸਾਨ ਜਤਾਉਣ ਦੀ ਕੋਸ਼ਿਸ਼ ਨਾ ਕਰੀਏ ਤੇ ਆਪਣੇ ਮੂੰਹ ਦੇ ਉੱਪਰ ਅਸੀਂ ਵੀ ਚੁੱਪ ਦੀ ਮੋਹਰ ਜਿਹੜੀ ਸਿਉਂ ਕੇ ਰੱਖ ਲਈਏ। ਸਤਿ ਸ਼੍ਰੀ ਅਕਾਲ ਜੀ।